ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਚੁੱਕਿਆ ਚਾਰ, ਆਪਾਂ ਪਹੁੰਚ ਗਏ ਪੂਨੇ। ਦਿਖਾਉਂਦੇ ਹਾਂ ਪੂਨੇ ਦਾ ਰੇਲਵੇ ਸਟੇਸ਼ਨ। ਚਾਹ ਪੀ ਕੇ ਸਮਾਨ ਕਰਦੇ ਹਾਂ ਪੈਕ, ਪੈਕ ਕਰਕੇ ਚੱਲਦੇ ਹਾਂ। ਟ੍ਰੇਨ ਹਜ਼ੂਰ ਸਾਹਿਬ ਤੱਕ ਜਾਂਦੀ ਸਾਰੀ ਖਾਲੀ ਹੋ ਗਈ। ਗੈਸ ਆਪਣੀ ਟ੍ਰੇਨ ਪਹੁੰਚ ਗਈ ਸ੍ਰੀ ਸੱਚਖੰਡ ਹਜ਼ੂਰ ਸਾਹਿਬ। ਚੱਲਦੇ ਹਾਂ ਰੇਲਵੇ ਸਟੇਸ਼ਨ ਦੇ ਬਾਹਰ, ਤੁਹਾਨੂੰ ਦਿਖਾਉਂਦੇ ਹਾਂ ਬਾਹਰਲਾ ਵਿਊ। ਫਾਈਨਲੀ ਗੈਸ ਆਪਣੀ ਟ੍ਰੇਨ ਪਹੁੰਚ ਚੁੱਕੀ ਆ ਸ੍ਰੀ ਸੱਚਖੰਡ ਹਜ਼ੂਰ ਸਾਹਿਬ। ਆਪਾਂ ਉਨੱਤੀ ਤਰੀਕ ਨੂੰ ਪੰਜ ਵੱਜ ਕੇ ਪੰਜ ਮਿੰਟ 'ਤੇ ਤੁਰੇ ਸੀ ਉਨੱਤੀ ਤਰੀਕ ਨੂੰ, ਇਕੱਤੀ ਤਰੀਕ ਨੂੰ ਚਾਰ ਵੱਜ ਕੇ ਚੌਂਤੀ ਮਿੰਟ 'ਤੇ ਪਹੁੰਚੇ ਹਾਂ। ਆ ਰਹੀ ਆਪਣੀ ਟ੍ਰੇਨ। ਆਹ ਸਾਹਮਣੇ ਬੱਸ ਲੱਗੀ ਹੋਈ ਹੈ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਣ ਵਾਲਿਆਂ ਦੀ। ਆ ਮਿਲ ਗਈ ਜੀ ਆਪਾਂ ਨੂੰ ਬੱਸ ਸ੍ਰੀ ਸੱਚਖੰਡ ਜਾਣ ਵਾਸਤੇ। ਰੇਲਵੇ ਸਟੇਸ਼ਨ ਦੇ ਜਮ੍ਹਾਂ ਬਾਹਰ ਬੱਸਾਂ ਲੱਗੀਆਂ ਹੋਈਆਂ। ਆਪਾਂ ਪਹੁੰਚ ਗਏ ਸੀਗੇ ਜੀ ਅਤੇ ਹੁਣ ਜਾ ਕੇ ਰੂਮ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਾਰਨਿੰਗ ਸਵੇਰੇ ਪਹੁੰਚ ਗਏ ਚਾਰ ਵੱਜ ਕੇ ਚੌਂਤੀ ਮਿੰਟ 'ਤੇ, ਅਤੇ ਛੇ ਕੁ ਵਜੇ ਆਪਾਂ ਲੰਗਰ ਹਾਲ ਲਈ ਜਾ ਕੇ ਪੁੱਛੇ ਸੀਗੇ ਰੂਮ। ਆਪਾਂ ਨੂੰ ਰੂਮ ਮਿਲੇ ਨਹੀਂ ਸੀਗੇ ਕਿਉਂਕਿ ਬੁਕਿੰਗ ਸੀ ਸਾਰੇ ਰੂਮਾਂ ਦੀ। ਅਤੇ ਆਪਾਂ ਇਹ ਰੇਲਵੇ ਸਟੇਸ਼ਨ ਲਈ ਆ ਗਏ ਸੀਗੇ। ਰੇਲਵੇ ਸਟੇਸ਼ਨ ਲਈ ਆ ਕੇ ਆਪਾਂ ਨੂੰ ਰੂਮ ਮਿਲ ਗਏ ਜੀ, ਸੱਤ ਸੌ ਵੀਹਾਂ ਰੁਪਈਆਂ ਦਾ ਰੂਮ ਮਿਲਿਆ। ਤੁਹਾਨੂੰ ਦਿਖਾ ਦਿੰਦਾ ਰੂਮ ਕਿੱਦਾਂ ਦਾ ਗਾ। ਆਹ ਜੀ ਆਪਾਂ ਰੂਮ ਲੈਤਾ ਸੀਗਾ। ਇਹ ਆਪਾਂ ਨੂੰ ਰੂਮ ਪਿਆ ਗਿਆ ਸੱਤ ਸੌ ਵੀਹ ਰੁਪਈਆਂ ਦੇ ਵਿੱਚ। ਇੱਦਾਂ ਦਾ ਰੂਮ ਹੈ ਜੀ।
ਸੱਤ ਸੌ ਵੀਹਾਂ ਦਾ ਰੂਮ ਹੈ ਜੀ, ਅਤੇ ਉਧਰ ਰੂਮ ਸਾਰੇ ਲੰਗਰ ਹਾਲ ਲਈ ਸਾਰੇ ਬੁੱਕ ਸੀਗੇ, ਆਪਾਂ ਨੂੰ ਉਧਰ ਰੂਮ ਮਿਲਿਆ ਨਹੀਂ ਗਾ, ਅਤੇ ਆਹ ਆਪਾਂ ਰੂਮ ਲੈਤਾ ਸੀਗਾ। ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ, ਚੱਲ ਕੇ ਮੱਥਾ ਟੇਕਦੇ ਹਾਂ। ਉਹ ਸਾਹਮਣੇ ਆ ਗਿਆ ਜੀ ਰੇਲਵੇ ਸਟੇਸ਼ਨ, ਆ ਰਿਹਾ ਜੀ ਸਾਹਮਣੇ ਰੇਲਵੇ ਸਟੇਸ਼ਨ। ਅਤੇ ਇਹ ਤੋਂ ਬਾਅਦ 'ਚ ਆਪਾਂ ਚੱਲਦੇ ਹਾਂ, ਤੁਹਾਨੂੰ ਰਾਹ 'ਚ ਜਾਂਦੇ ਹੋਏ ਦਿਖਾਉਣੇ ਆ ਕਿੱਦਾਂ ਦਾ ਵਿਊ ਆ। ਲੰਗਰ ਹਾਲ 'ਚ ਬਾਹਰ ਆ ਗਏ ਜੀ, ਪ੍ਰਸਾਦਾ ਛਕ ਕੇ ਆਪਾਂ ਆ ਗਏ ਸੀ। ਆਪਾਂ ਚੱਲੇ ਹਾਂ ਬਿੱਲੇ ਦੇ, ਬਿੱਲੇ ਦੇ ਜਾ ਕੇ ਪੀਨੇ ਚਾਹ। ਆਪਾਂ ਹੁਣ ਪਹੁੰਚੇ ਗੋਦਾਵਰੀ ਦੇ ਕੋਲੇ। ਅੱਗੇ ਨਾ ਇੱਥੋਂ ਦੀ ਪੁਲ ਹੁੰਦਾ ਸੀ, ਸ਼ਾਇਦ ਉਹ ਪੁਲ ਜਾਂ ਤਾਂ ਟੁੱਟ ਗਿਆ ਅਤੇ ਜਾਂ ਵੀ ਪਾਣੀ ਜ਼ਿਆਦਾ ਹੋਊਗਾ ਤਾਂ ਨਹੀਂ ਦਿਸ ਰਿਹਾ। ਆਹ ਸਾਹਮਣੇ ਜਿਹੜੇ ਗੁਰਦੁਆਰਾ ਸਾਹਿਬ ਹੈ ਜੀ, ਇਹਨਾਂ ਦੇ ਚੱਲਦੇ ਹਾਂ ਦਰਸ਼ਨ ਕਰਨ ਲਈ।
ਆਪਾਂ ਹੁਣ ਪਹੁੰਚੇ ਹਾਂ ਜੀ ਗੁਰਦੁਆਰਾ ਟਿੱਬੀ ਸਾਹਿਬ ਜੀ। ਆਹ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਗੁਰਦੁਆਰਾ ਟਿੱਬੀ ਸਾਹਿਬ ਦਾ।
ਉਹ ਸਾਹਮਣੇ ਗੋਦਾਵਰੀ ਨਦੀ ਰਹਿ ਗਈ। ਬਾਬਾ ਬੰਦਾ ਸਿੰਘ ਜੀ। ਹੁਣ ਆਪਾਂ ਚੱਲੇ ਹਾਂ ਜੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਉਹ ਸਾਹਮਣੇ ਰਿਹਾ ਦਰਬਾਰ ਸਾਹਿਬ। ਆਹ ਸਾਹਮਣੇ ਰਿਹਾ ਜੀ ਗੇਟ ਗੁਰਦੁਆਰਾ ਸਾਹਿਬ ਨੂੰ ਜਿਹੜਾ ਰਾਹ ਜਾਂਦਾ।
ਚੱਲੇ ਹਾਂ ਜੀ ਦੇਗ ਕਰਵਾਉਣ। ਆਪਾਂ ਦੇਗ ਕਰਵਾ ਲਈ ਸੀਗੀ ਜੀ, ਹੁਣ ਚੱਲੇ ਹਾਂ ਆਪਾਂ ਅੰਦਰ ਮੱਥਾ ਟੇਕਣ ਵਾਸਤੇ। ਅੰਦਰ ਵੀਡੀਓ ਅਲਾਉਡ ਨਹੀਂ ਹੈਗੀ ਬਣਾਉਣੀ, ਤਾਂ ਬਾਹਰੋਂ ਹੀ ਆਪਾਂ ਬਣਾ ਸਕਦੇ ਹਾਂ, ਅੰਦਰ ਨਹੀਂ ਬਣਾ ਸਕਦੇ।
ਮਹਾਰਾਜ ਜੀ ਨੇ ਪਿਆਰਿਓ ਤੀਰ ਜਿਹੜਾ ਹੈ ਕੱਢ ਕਰਕੇ ਮਹਾਰਾਜ ਜੀ ਦੇ ਛਾਤੀਆਂ ਦੇ ਉੱਤੇ ਚਾੜ ਕਰਕੇ ਕੰਨ ਤੀਕਰ ਭੇਦ ਕਰਕੇ ਕਰਨਾ ਕੀਤਾ। ਉਹ ਤੀਰ ਪਿਆਰਿਓ ਰਫਤਾਰ ਦੇ ਨਾਲ ਆਇਆ, ਜੋ ਮੰਜੇ ਦੇ ਉੱਤੇ ਬੈਠੇ ਹਨ, ਉਹਦਾ ਇੱਕ ਪੈਰ ਵੀ ਟੁਕੜਾ ਦਿੱਤਾ ਗਿਆ, ਧੜਾਮ ਕਰਕੇ ਥੱਲੇ ਆ ਗਏ, ਗਿਰ ਗਏ। ਮੰਜਾ ਸੱਚੀ ਪਾਤਸ਼ਾਹੀ ਹੈ। ਇੱਥੇ ਰਾਜ ਆਪਣਾ ਪਿਆਰਿਓ ਉਹਨਾਂ ਦੇ ਭਾਰ ਗਏ, ਪਤਾ ਹੀ ਨਹੀਂ ਚੱਲਿਆ ਇੰਨੇ ਇੰਨੀ। ਅਫਗਾਨਿਸਤਾਨ, ਇਹ ਉਹ ਸਾਰੇ ਇਹ ਇਲਾਕੇ ਜਿਹੜੇ ਹਨ, ਇਹ ਔਰੰਗਜ਼ੇਬ ਵਿੱਚ ਜਿੰਨੇ ਵੀ ਪਿਆਰਿਓ ਹਿੰਦੂਆਂ ਦੇ ਰਾਜੇ ਮਹਾਰਾਜੇ ਸੀ ਨਾ, ਉਹਨਾਂ ਦੇ ਕੋਲ ਜਾ ਕਰਕੇ ਇਹਨਾਂ ਨੇ ਮੁਲਾਕਾਤ ਕੀਤੀਆਂ। ਇਹਨਾਂ ਨੇ ਕਿਹਾ ਕਿ ਦੇਖੋ ਭਾਈ, ਹਿੰਦੂ ਧਰਮ ਜੋ ਹੈ ਆਦਿ ਗੁਰੂ ਜੀ ਜਿਹੜਾ ਨਾ ਇੱਕ ਹਮਲੇ ਦੇ ਵਿੱਚ ਆ ਗਿਆ। ਆਪਾਂ ਇਹ ਵੀ ਹੋ ਸਕਦੇ ਬਹੁਤ ਘੱਟ ਅਣਖੀਲੇ ਸਨ, ਬਾਕੀ ਤਾਂ ਸਾਰੇ ਬੇਈਮਾਨ ਹੋ ਗਏ। ਅੱਗੇ ਹੋਰ ਵੀ ਬਚਨ ਆਵੇਗਾ, ਖਾਸ ਕਰਕੇ ਗਵਾਰ ਚੁੱਕਾ ਨਾ ਪੂਰਾ ਇਲਾਕਾ। ਇਹਨਾਂ ਲੋਕਾਂ ਨੇ ਪਿਆਰਿਓ, ਇਹਨਾਂ ਨੇ ਇਹਨਾਂ ਦੀ ਈਨ ਮੰਨਣੀ ਕੀਤੀ ਹੈ। ਚਲੋ ਇੱਕ ਪਾਸੇ ਦੁਸ਼ਮਣ ਬੋਲਦੇ, ਤੁਰਕ ਬੋਲਦੇ, ਮਲੇਛ ਬੋਲਦੇ, ਤੇ ਦੂਜੇ ਪਾਸੇ ਪਿਆਰਿਓ ਇਹਨਾਂ ਨੂੰ ਖੁਸ਼ ਕਰਨ ਦੇ ਲਈ ਆਪਣੀਆਂ ਪਤਨੀਆਂ, ਆਪਣੀਆਂ ਬਹੂ ਬੇਟੀਆਂ ਨੂੰ ਉਹਨਾਂ ਦੇ ਅੱਗੇ ਤੋਰਿਆ ਕਰਦੇ ਸਨ ਕਿ ਭਾਈ ਇਹਨੂੰ ਖੁਸ਼ ਕਰਨਾ ਹੈ ਤੇ ਆਪਣਾ ਰਾਜ ਲੁੱਟਣਾ। ਇੰਨੇ ਪਿਆਰਿਓ ਬੇਈਮਾਨ ਹੋ ਗਏ, ਇੰਨਾ ਪਿਆਰਿਓ ਇਹਨਾਂ ਦਾ ਇਖਲਾਕ ਜਿਹੜਾ ਗਿਰ ਚੁੱਕਿਆ। ਤੇ ਦੇਸ਼ ਵਿਦੇਸ਼ ਵਿਦੇਸ਼ ਦੇ ਵਿੱਚ ਪਿਆਰਿਓ ਸਾਰੇ ਲੋਕ ਜਿਹੜੇ ਹਨ, ਕੋਈ ਇਹਨਾਂ ਦੇ ਅੱਗੇ ਨਹੀਂ ਖੜਿਆ। ਤੇ ਫਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ। ਲੋਕਾਂ ਨੂੰ ਆਪਣੀ ਆਪਣੀ ਪੈ ਗਈ, ਲੇਕਿਨ ਇਹ ਨਹੀਂ ਸੋਚਿਆ ਕਿ ਰਲ ਮਿਲ ਕਰਕੇ ਆਪਾਂ ਡਟ ਕੇ ਮੁਕਾਬਲਾ ਕਰਦੇ ਆ, ਇੱਥੋਂ ਬਚ ਸਕਦੇ ਆ। ਮਹਾਰਾਜ ਨੇ ਵੀ ਸਮਝਾਇਆ, ਭਾਈ ਕਿ ਰਲ ਮਿਲ ਜਾਓ, ਇੱਕ ਹੋ ਕਰਕੇ।
ਆਪਾਂ ਪਹੁੰਚ ਗਏ ਜੀ ਮੰਦਿਰ 'ਚ। ਹਨੂੰਮਾਨ ਬਾਬਾ ਜੀ ਦਾ ਮੰਦਿਰ ਹੈ, ਚੌਂਕ 'ਚ ਆਈਏ। ਅੰਦਰ ਚੱਲਦੇ ਆ, ਅੰਦਰ ਚੱਲ ਕੇ ਦਰਸ਼ਨ ਕਰਕੇ ਆਉਣੇ ਆ।